ਕੁੜੀਆਂ ਅੱਜ ਕੱਲ੍ਹ ਕਹਿੰਦੀਆਂ ਅਸੀਂ ਤਾਂ ਮਾਡਲ ਆ, ਅਸੀਂ ਤਾਂ ਮਾਡਰਨ ਕੁੜੀਆਂ ਆ, ਅਸੀਂ ਪਾਉਣੇ ਸੋਹਣੇ ਸੂਟ। ਲਓ ਜੀ, ਲੈ ਜਾਓ 650 ਰੁਪਏ ਦਾ ਸੂਟ। ਕੋਈ 2500 ਨਹੀਂ, ਕੋਈ 3000 ਨਹੀਂ, 1000 ਰੁਪਏ ਦਾ ਸੂਟ। ਉਹ ਚੈਲੰਜ ਕਰਦੇ ਆ ਜੇ ਕੋਈ ਦੇ ਜਵੇ 1000 ਦਾ ਸੂਟ। ਇੱਕ 1000 ਚ ਦੇ ਰਹੇ ਆ, ਇੱਕ 1000 ਚ। ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਆਹ ਚੱਕੋ ਜੀ 1500 ਰੁਪਏ ਦਾ ਸੂਟ, ਆਹ ਚੱਕੋ ਜੀ 1600 ਰੁਪਏ ਦਾ ਸੂਟ, ਆਹ ਚੱਕੋ 1800 ਰੁਪਏ ਦਾ ਸੂਟ। ਓਏ ਹੋਏ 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 ਹੋਏ, ਓਏ ਹੋਏ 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 ਹੋਏ, ਆਹ ਦੇਖੋ ਗਲੇ ਤੇ ਦੇਖੋ ਕਿੰਨਾ ਪਿਆਰਾ ਕੰਮ। ਆਹ ਦੇਖੋ ਜੀ ਕਿੰਨਾ ਸੋਹਣਾ ਘੇਰੇ ਤੇ ਕੰਮ, 2500 ਰੁਪਏ ਦਾ ਸੂਟ। ਤੁਹਾਨੂੰ ਲਿਆਇਆ ਪੰਜਾਬ ਦੇ ਸਭ ਤੋਂ ਵਧੀਆ ਤੇ ਟੌਪ ਦੇ ਖੁਫੀਆ ਟਿਕਾਣੇ Matu Shree Dastar, Baghapuran Moga ਰੋਡ ਤੇ। ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਇੰਨੇ ਵੱਡੇ ਫਾਇਦੇ ਕਰ ਦੇਣੇ ਤੁਹਾਡੇ। 15-1500 ਵਾਲੇ ਸੂਟ 5-500 ਚ, 2-2000 ਵਾਲੇ ਸੂਟ 750 800 ਚ, 3-3000 ਵਾਲੇ ਸੂਟ 12-1200 ਚ।
ਕੋ ਭਾਜੀ ਜਿਹੜਾ ਮੋਰਾਂ ਵਾਲਾ ਡਿਜ਼ਾਈਨ ਹੈ, ਹੈਂਡ ਵਰਕ ਹੋਇਆ, ਬਾਜੂ ਪਹੁੰਚੇ, ਦੁਪੱਟਾ ਵਰਕ, ਬਾਜ਼ਾਰਾਂ 'ਚ 15-1500 ਦਾ, ਇੱਥੋਂ ਮਿਲਨੇ 1500 ਦੇ ਤਿੰਨ, ਮਤਲਬ ਕਿ 500 ਰੁਪਏ ਦਾ ਇੱਕ ਹੈਂਡ ਵਰਕ ਵਾਲਾ ਜੀ।
ਲਓ ਜੀ, ਹੁਣ ਕੋਈ 1500 ਨਹੀਂ ਖਰਚਣਾ, ਕੋਈ 1600 ਨਹੀਂ ਖਰਚਣਾ, ਲੈ ਜਾਓ 500 ਰੁਪਏ ਦਾ ਸੂਟ। ਉਹ ਇਹਦੇ ਵਿੱਚ ਰੰਗ ਦੇਖੋ, ਕੁੜੀਆਂ ਚਿੜੀਆਂ ਵਾਲੇ, ਸਿਆਣਿਆਂ ਵਾਲੇ, ਮਿਡਲ ਏਜ ਵਾਲੇ, ਭੂਆ ਤਾਈਆਂ ਚਾਚੀਆਂ ਸਾਰਿਆਂ ਦੇ ਫਾਇਦੇ। ਮੋਰਾਂ ਵਾਲੇ ਸੂਟ, ਪਹੁੰਚਿਆ ਦੇ ਕੰਮ ਕੀਤਾ, ਕਿੱਡਾ ਹੈਵੀ ਡਿਜ਼ਾਈਨ ਬਣਿਆ, ਦੁਪੱਟਾ ਵੀ ਨਾਲ ਬੜਾ ਸੋਹਣਾ। ਕੋਈ 1500 ਨਹੀਂ, ਕੋਈ 1600 ਨਹੀਂ, ਸਿਰਫ 500 ਰੁਪਏ ਦਾ ਸੂਟ ਦਵਾਂਗੇ। ਕਾਟਨ ਦੇ ਸੂਟ, ਮਸਲੀਨ ਦੇ ਸੂਟ, ਚੱਕੋ ਚੱਕੋ ਚੱਕੋ, ਇਹ ਵੀ 500 ਰੁਪਏ ਦਾ ਸੂਟ ਦਵਾਂਗੇ। ਦੇਖੋ ਇੱਥੇ ਠੱਗੀ ਠੋਰੀ ਕੋਈ ਨਹੀਂ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਲਿਖ ਕੇ ਲਾਤਾ। ਚੱਕੋ 500 ਰੁਪਏ ਦਾ। ਉਹ 12-1200 15-1500 ਰੁਪਈਆ ਨਹੀਂ ਹੁਣ ਤੁਹਾਡੇ ਤੋਂ ਲੈਣਾ, ਸਿਰਫ 5-500 ਚ ਕਰਤੇ, 5-500 ਚ। ਬੁਟੀਕਾਂ ਵਾਲੇ, ਪਾਰਟੀਆਂ ਵਾਲੇ, ਟੌਪ ਦੀਆਂ ਕਢਾਈਆਂ ਕੱਢੀਆਂ, ਮੈਚਿੰਗ ਵਾਲੇ ਸੂਟ। ਆਹ ਚੱਕੋ, ਦੇਖ ਲਓ ਰੇਟ ਕਿੰਨਾ, ਇਹ ਵੀ ਲੈ ਜਾਓ 500 ਰੁਪਏ ਚ।
ਦੇਖੋ ਜੀ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਫੋਟੋਆਂ ਵਾਲੇ ਚੀਜ਼ ਦੇਣ ਜਾ ਰਹੇ ਆ। ਬਾਜ਼ਾਰ 'ਚ ਸਭ ਤੋਂ ਵੱਡਾ ਧਮਾਕਾ ਕਰਤਾ ਜੀ। ਮਸਲੀਨ ਦਾ ਸੂਟ ਲੈ ਜਾਓ 500 ਰੁਪਏ ਦਾ, ਦੁਪੱਟਾ ਨਾਲ ਲਾ ਕੇ। ਬਾਜ਼ਾਰਾਂ 'ਚ 15-1500 ਦਾ, ਜਿੰਨੇ ਮਰਜ਼ੀ ਕਲਰ, ਜਿੰਨੇ ਮਰਜ਼ੀ ਰੰਗ ਲੈ ਜਾਓ, 5-500 ਰੁਪਏ, 5-500 ਰੁਪਏ।
ਆਹ ਦੇਖੋ ਜੀ, ਹੁਣ ਹੋਰ ਤੁਹਾਨੂੰ ਨਵੀਂ ਵੈਰਾਈਟੀ ਦਿਖਾ ਦਿੰਦੇ ਆ। ਕੁੜੀਆਂ ਅੱਜ ਕੱਲ੍ਹ ਕਹਿੰਦੀਆਂ ਅਸੀਂ ਤਾਂ ਮਾਡਲ ਆ, ਅਸੀਂ ਤਾਂ ਮਾਡਰਨ ਕੁੜੀਆਂ ਆ, ਅਸੀਂ ਪਾਉਣੇ ਸੋਹਣੇ ਸੂਟ। ਲਓ ਜੀ, ਲੈ ਜਾਓ 650 ਰੁਪਏ ਦਾ ਸੂਟ। ਲਓ ਜੀ, ਲਓ ਜੀ, ਲਓ ਜੀ, ਕੋਈ 2500 ਨਹੀਂ, ਕੋਈ 3000 ਨਹੀਂ, 1000 ਰੁਪਏ ਦਾ ਸੂਟ।
1000 ਰੁਪਏ ਦੇ ਦੇਣਾ ਜੀ।
ਉਹ ਚੈਲੰਜ ਕਰਦੇ ਆ ਜੇ ਕੋਈ ਦੇ ਜਵੇ 1000 ਦਾ ਸੂਟ। ਇਹ ਸਭ ਤੋਂ ਲਗਜ਼ਰੀ ਰਾਇਲ ਸ਼ੋਰੂਮ ਆ Matu Shree Dastar Baghapuran, ਪਰ ਰੇਟ ਸਾਡੇ ਭਾਈ ਸਾਹਿਬ ਬਹੁਤ ਘੱਟ। ਪਹੁੰਚਿਆਂ ਦੇ ਕੰਮ, ਦੁਪੱਟਿਆਂ ਦੇ ਵਰਕ। ਆਹ ਦੇਖੋ, ਇੱਕ 1000 ਚ ਦੇ ਰਹੇ ਆ, ਇੱਕ 1000 ਚ, ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਦੇਖੋ ਜੀ, ਬਹੁਤ ਵੱਡੀਆਂ ਵੈਰਾਈਟੀਆਂ, 1275 ਰੁਪਏ ਦਾ ਸੂਟ ਦੇ ਰਹੇ ਆ, ਜਿਹੜਾ ਬਾਜ਼ਾਰ 'ਚ 3-3000 ਰੁਪਏ ਦਾ। ਦੇਖੋ ਕਿੰਨਾ ਹੈਵੀ ਸੂਟ ਆ, ਚੱਕੋ 1275 ਦੇ ਵਿੱਚ। 1275 ਦੇ ਵਿੱਚ ਸਾਡੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਰੇਂਜ ਆ ਚੁੱਕੀਆਂ। ਤੁਸੀਂ ਲੈਣਾ 1500 ਰੁਪਏ ਦਾ ਸੂਟ, ਆਹ ਚੱਕੋ ਜੀ 1500 ਰੁਪਏ ਦਾ ਸੂਟ, ਆਹ ਚੱਕੋ ਜੀ 1600 ਰੁਪਏ ਦਾ ਸੂਟ, ਆਹ ਚੱਕੋ 1800 ਰੁਪਏ ਦਾ ਸੂਟ।
ਮਤਲਬ ਗਰਮੀਆਂ ਦੇ ਸ਼ਗੂਫੇ ਆ ਗਏ ਆ। ਵਾਈਟ ਸੂਟ ਦੇਖੋ, ਮੈਂ ਕਿਹਾ ਜੀ ਬਿਊਟੀ ਬਿਊਟੀ ਸੂਟ ਦੇਖੋ, ਬਿਊਟੀ, ਇਹ ਵੀ ਤੁਹਾਨੂੰ ਦੇ ਦੇਣਾ 1600 ਤੇ 50 ਰੁਪਏ ਦਾ।
ਇਹ ਸਾਡੇ ਕੋਲ 500 ਰੁਪਏ ਤੋਂ ਲੈ ਕੇ 5000 ਤੱਕ ਦੇ ਟੌਪ ਦੇ ਲਗਜ਼ਰੀ ਸੂਟ ਦਿਖਾ ਰਹੇ ਆ, ਤੁਸੀਂ ਚੈੱਕ ਕਰੀ ਚੱਲੋ ਵੈਰਾਈਟੀ ਟੌਪ।
ਓਏ ਹੋਏ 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 ਹੋਏ, ਓਏ ਹੋਏ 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 ਹੋਏ, ਆਹ ਦੇਖੋ ਗਲੇ ਤੇ ਦੇਖੋ ਕਿੰਨਾ ਪਿਆਰਾ ਕੰਮ। ਆਹ ਦੇਖੋ ਜੀ ਕਿੰਨਾ ਸੋਹਣਾ ਘੇਰੇ ਤੇ ਕੰਮ। 2500 ਰੁਪਏ ਦਾ ਸੂਟ, 2500 ਰੁਪਏ ਦਾ ਸੂਟ ਦੇਵਾਂਗੇ, 2500 ਰੁਪਏ ਦਾ ਸੂਟ।
ਚੱਕੋ ਜੀ ਪ੍ਰਿੰਟਡ ਸੂਟ ਜਿਹੜੇ ਪਿਓਰ ਕਾਟਨ ਦੇ ਕੈਮਰਿਕ ਵਾਲੇ, ਬਾਜ਼ਾਰਾਂ 'ਚ 5-500 ਦੇ, ਇੱਥੋਂ ਲੈ ਜਾਓ 500 ਰੁਪਏ ਦੇ ਦੋ, ਮਤਲਬ 500 ਦਾ ਸੂਟ ਇੱਕ ਨਾਲ ਬਿਲਕੁਲ ਫ੍ਰੀ।
ਨਾ 500 ਲੈਣਾ, ਨਾ 600 ਲੈਣਾ, 250 ਰੁਪਏ ਦਾ ਸੂਟ ਕਰਤਾ ਜੀ, 250 ਰੁਪਏ ਦਾ ਸੂਟ। 500 ਦੇ ਦੋ, ਇੱਕ ਪਾ ਦੂਜਾ ਧੋ। ਬੜੇ ਸੋਹਣੇ ਡਿਜ਼ਾਈਨ ਰੰਗ ਆ, ਸਾਰਾ ਹੀ ਸਟਾਕ ਲਾਤਾ ਬਾਹਰ, ਸਾਰੀਆਂ ਹੀ ਫਲੋਰਾਂ ਭਰੀਆਂ ਪਈਆਂ। Matu Shree Dastar Baghapuran ਮੋਗਾ ਰੋਡ ਤੇ ਵੱਡੇ ਫਾਇਦੇ, ਵੱਡੀਆਂ ਆਫਰਾਂ। ਨੰਬਰ ਸਕਰੀਨ ਤੇ ਦਿੱਤਾ, ਤੁਸੀਂ ਕੋਈ ਜਾਣ ਕੇ ਨਹੀਂ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv ਬਾਘਾ।